ਇਹ ਤੇਜਾ ਬੀ ਹੈ ਬਾਈ ਜੀ, ਬਹੁਤ ਵਧੀਆ ਬੀ ਹੈ ਜੀ।
ਹਮ।
ਆ ਬੀ ਪੈਂਦੇ। ਇਹ ਤੇਜਾ ਬੀ ਹੈ ਬਾਈ ਜੀ, ਬਹੁਤ ਵਧੀਆ ਬੀ ਹੈ ਜੀ। ਇਹ ਵਿੱਘੇ ਦੀ ਇੱਕ ਥੈਲੀ ਪੈ ਰਹੀ ਹੈ ਜੀ ਬਾਈ ਜੀ। ਬਾਈ ਦੀ ਬਣਾ, ਬਾਈ ਦੀ ਵਧੀਆ ਵਧੀਆ।
ਉਹ ਮੂਹਰੇ ਮੁੜ ਕੇ ਆ ਜਾ। ਨਰਮੇ ਦੀ ਬਿਜਾਈ। ਕਿਹੜਾ ਬੀਜ ਬੂਆ ਹੈ, ਕਿਹੜਾ ਬੀਜਦਾ ਹੈ?
ਇਹ ਜੀ ਤੇਜਾ, ਤੇਜਾ ਵੀ ਬੀਜ ਰਹੇ ਆ ਜੀ ਆਪਣੇ।
ਗੰਧੀਲੀ ਵਾਲਾ?
ਹਾਂਜੀ।
ਗੰਧੀਲੀ ਵਾਲਾ ਤੇਜਾ?
ਹਾਂ, ਗੰਧੀਲੀ ਵਾਲਾ ਤੇਜਾ ਜੀ ਇਹ ਜੀ।
ਅੱਛਾ, ਤੇਜਾ।
ਪੈਕਟ ਇਹ ਵਿੱਘੇ ਦਾ ਪੈ ਰਿਹਾ ਜੀ।